ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਸੁਖਮਨੀ ਸਾਹਿਬ ਜੀ ਦਾ ਪਾਠ ਆਪਾਂ ਦਿਨ ਵਿੱਚ ਕਦੋਂ ਮਰਜ਼ੀ ਕਰ ਸਕਦੇ ਹਾਂ ਤੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਦੀ ਕੀ ਮਰਿਆਦਾ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਵੈਸੇ ਤਾਂ ਆਪਣੇ ਗੁਰੂ ਸਾਹਿਬਾਨਾਂ ਵੱਲੋਂ ਆਪਣੇ ਸਿੱਖਾਂ ਨੂੰ ਕੋਈ ਇਸ ਤਰ੍ਹਾਂ ਦੀ ਪਾਬੰਦੀ ਨਹੀਂ ਲਗਾਈ ਗਈ ਕਿ ਆਪਾਂ ਇਸ ਗੁਰਬਾਣੀ ਦਾ ਇਸ ਸਮੇਂ ਹੀ ਜਾਪ ਕਰਨਾ ਹੈ, ਇਸ ਤੋਂ ਬਾਅਦ ਆਪਾਂ ਨਹੀਂ ਕਰ ਸਕਦੇ। ਪਰ ਫਿਰ ਵੀ ਸਾਧ ਸੰਗਤ ਜੀ, ਆਪਾਂ ਨੂੰ ਆਪਣੇ ਗੁਰੂ ਸਾਹਿਬਾਨਾਂ ਵੱਲੋਂ ਕੁਝ ਆਦੇਸ਼ ਦਿੱਤੇ ਗਏ ਹਨ, ਜਿਨ੍ਹਾਂ ਦੀ ਆਪਾਂ ਨੂੰ ਪਾਲਣਾ ਕਰਨੀ ਚਾਹੀਦੀ ਹੈ। ਸਾਧ ਸੰਗਤ ਜੀ, ਜਿਵੇਂ ਕਿ ਗੁਰੂ ਸਾਹਿਬਾਨਾਂ ਨੇ ਆਪਣੇ ਸਿੱਖਾਂ ਨੂੰ ਆਦੇਸ਼ ਦਿੱਤਾ ਸੀ ਕਿ ਸਿੱਖ ਸਵੇਰੇ, ਹਰ ਇੱਕ ਸਿੱਖ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਆਪਣਾ ਨਿਤਨੇਮ ਕਰਿਆ ਕਰੇਗਾ, ਮਤਲਬ ਪੰਜ ਬਾਣੀਆਂ ਦਾ ਜਾਪ ਕਰਿਆ ਕਰੇਗਾ। ਸੋ ਸਾਧ ਸੰਗਤ ਜੀ, ਜੇਕਰ ਆਪਾਂ ਰੋਜ਼ਾਨਾ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਆਪਣਾ ਨਿਤਨੇਮ ਕਰਦੇ ਹਾਂ ਤੇ ਆਪਾਂ ਨੂੰ ਕਿਸੇ ਨੇ ਕਿਹਾ ਕਿ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰੋ, ਆਪਾਂ ਕੀ ਕੀਤਾ ਕਿ ਆਪਣਾ ਨਿਤਨੇਮ ਸੀ ਜਿਹੜਾ ਉਹ ਗੁਆ ਦਿੱਤਾ, ਉਸ ਦੀ ਜਗ੍ਹਾ ਤੇ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਉਹ ਗਲਤ ਗੱਲ ਹੈ ਸਾਧ ਸੰਗਤ ਜੀ। ਜੇਕਰ ਆਪਾਂ ਨਿਤਨੇਮ ਸਭ ਤੋਂ ਪਹਿਲਾਂ ਆਪਾਂ ਨੂੰ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਨਿਤਨੇਮ ਹੀ ਕਰਨਾ ਚਾਹੀਦਾ ਹੈ, ਕਿਉਂਕਿ ਗੁਰੂ ਸਾਹਿਬਾਨਾਂ ਨੇ ਆਪਣੇ ਸਿੱਖਾਂ ਨੂੰ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸਭ ਤੋਂ ਪਹਿਲਾਂ ਜਿਹੜੀ ਬਾਣੀ ਪੜ੍ਹਨ ਲਈ ਕਿਹਾ ਹੈ ਉਹ ਨਿਤਨੇਮ ਹੈ। ਤੇ ਆਪਣੇ ਜੇਕਰ ਤੁਸੀਂ ਆਪਣਾ ਰੋਜ਼ਾਨਾ ਨਿਤਨੇਮ ਕਰਦੇ ਹੋ ਤਾਂ ਕਿਸੇ ਦੇ ਕਹਿਣ ਤੇ ਆਪਣੇ ਨਿਤਨੇਮ ਨੂੰ ਨਾ ਗਵਾਇਓ। ਆਪਣਾ ਨਿਤਨੇਮ ਕਰਕੇ ਉਸ ਤੋਂ ਬਾਅਦ ਸਾਰੇ ਦਿਨ ਵਿੱਚ ਜਦੋਂ ਮਰਜ਼ੀ ਆਪਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਸਕਦੇ ਹਾਂ। ਜੇਕਰ ਆਪਾਂ ਆਪਣਾ ਨਿਤਨੇਮ ਗੁਆ ਕੇ ਉਸ ਸਮੇਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਹਾਂ ਤਾਂ ਫਿਰ ਆਪਾਂ ਗੁਰੂ ਮਹਾਰਾਜ ਨਾਲ ਨਾਰਾਜ਼ ਹੋ ਜਾਂਦੇ ਹਾਂ ਕਿ ਉਹਨਾਂ ਨੇ ਆਪਣੀ ਅਰਦਾਸ ਨਹੀਂ ਸੁਣੀ। ਪਰ ਸਾਧ ਸੰਗਤ ਜੀ, ਕਦੇ ਆਪਾਂ ਇਹ ਸੋਚਿਆ ਹੈ ਕਿ ਆਪਾਂ ਜੋ ਆਪਣਾ ਨੇਮ, ਜੋ ਗੁਰੂ ਦੇ ਬਚਨ ਸੀ, ਉਹਨਾਂ ਨੂੰ ਛੱਡ ਕੇ ਆਪਾਂ ਕਿਸੇ ਦੇ ਕਹਿਣ ਤੇ ਆਪਣੇ ਨਿਤਨੇਮ ਗੁਆ ਕੇ ਤੇ ਸੁਖਮਨੀ ਸਾਹਿਬ ਜੀ ਦਾ ਪਾਠ ਉਸ ਸਮੇਂ ਕਰ ਰਹੇ ਹਾਂ? ਕਿਉਂਕਿ ਸਾਧ ਸੰਗਤ ਜੀ, ਸਵੇਰੇ ਜੇਕਰ ਆਪਾਂ ਨਿਤਨੇਮ ਕਰ ਲੈਂਦੇ ਹਾਂ ਤਾਂ ਉਸ ਤੋਂ ਬਾਅਦ ਚ ਦੁਪਹਿਰ ਵੇਲੇ ਜਦੋਂ ਫ੍ਰੀ ਹੁੰਦੇ ਹਾਂ ਜਾਂ ਸ਼ਾਮ ਨੂੰ ਜਾਂ ਰਾਤ ਨੂੰ ਰਹਿਰਾਸ ਤੋਂ ਪਹਿਲਾਂ ਕਦੋਂ ਮਰਜ਼ੀ ਸੁਖਮਨੀ ਸਾਹਿਬ ਕਰ ਲਓ, ਮਹਾਰਾਜ ਤੁਹਾਡੇ ਤੇ ਕਿਰਪਾ ਕਰਨਗੇ। ਪਰ ਕਿਸੇ ਦੇ ਕਹਿਣ ਤੇ ਕਦੇ ਵੀ ਆਪਣਾ ਨਿਤਨੇਮ ਨਾ ਗਵਾਇਓ। ਸੋ ਸਾਧ ਸੰਗਤ ਜੀ, ਇਹ ਸੀ ਕਿ ਆਪਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਦੋਂ ਕਰ ਸਕਦੇ ਹਾਂ। ਹੁਣ ਆਪਾਂ ਇਹ ਵਿਚਾਰ ਕਰਦੇ ਹਾਂ ਕਿ ਸੁਖਮਨੀ ਸਾਹਿਬ ਜੀ ਦਾ ਪਾਠ ਕਰਨ ਲਈ ਕੀ ਮਰਿਆਦਾ ਹੈ। ਸਾਧ ਸੰਗਤ ਜੀ, ਜੇਕਰ ਆਪਾਂ ਕਿਸੇ ਵਿਸ਼ੇਸ਼ ਸੁਖਨਾ ਦੇ ਲਈ ਸੁਖਮਨੀ ਸਾਹਿਬ ਜੀ ਦੇ ਪਾਠਾਂ ਦੀ ਲੜੀ ਕਰ ਰਹੇ ਹਾਂ ਤਾਂ ਫਿਰ ਆਪਾਂ ਨੂੰ ਕੇਸੀ ਇਸ਼ਨਾਨ ਕਰਕੇ, ਦੇਗ ਬਣਾ ਕੇ, ਵਾਹਿਗੁਰੂ ਦੇ ਅੱਗੇ ਆਪਣੀ ਅਰਦਾਸ ਬੇਨਤੀ ਲਾ ਕੇ ਫਿਰ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਕਰਨਾ ਚਾਹੀਦਾ ਹੈ। ਨਾਲ ਅਰਦਾਸ ਵਿੱਚ ਜੋ ਵੀ ਤੁਸੀਂ ਵਿਸ਼ੇਸ਼ ਆਪਣੀ ਸੁਖਨਾ ਲਈ ਪਾਠ ਕਰ ਰਹੇ ਹੋ, ਉਸ ਸੁਖਨਾ ਦਾ ਦੀ ਅਰਦਾਸ ਵੀ ਜ਼ਰੂਰ ਕਰਿਓ ਕਿ ਮਹਾਰਾਜ, ਮੈਂ ਇਸ ਆਪਣੀ ਅਰਦਾਸ ਦੇ ਲਈ ਪਾਠ ਕਰਨ ਲੱਗਾ, ਮੇਰੀ ਅਰਦਾਸ ਪੂਰੀ ਕਰਨਾ। ਤੇ ਫਿਰ ਉਸ ਤੋਂ ਬਾਅਦ ਜਿਸ ਦਿਨ ਤੁਹਾਡੀ ਉਹ ਪਾਠਾਂ ਦੀ ਲੜੀ ਸੰਪੂਰਨ ਹੋ ਜਾਏਗੀ, ਉਸ ਦਿਨ ਤੁਸੀਂ ਆਪਣੇ ਪਾਠਾਂ ਦਾ ਭੋਗ ਪਾ ਦੇਣਾ। ਇਸੇ ਤਰ੍ਹਾਂ ਕੇਸੀ ਇਸ਼ਨਾਨ ਕਰਕੇ, ਦੇਗ ਬਣਾ ਕੇ, ਪਾਠ ਕਰਕੇ, ਉਸ ਤੋਂ ਬਾਅਦ ਪੰਜ ਬਾਣੀਆਂ ਆਨੰਦ ਸਾਹਿਬ ਦੀਆਂ ਕਰਕੇ ਫਿਰ ਅਰਦਾਸ ਕਰਨੀ ਤੇ ਭੋਗ ਪਾਉਣਾ। ਜੋ ਬਣੀ ਹੋਈ ਦੇਗ ਹੈ ਉਸ ਨੂੰ ਭੋਗ ਲਾ ਕੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਛਕਾਉਣਾ ਤੇ ਨਾਲ ਹੀ ਜੇਕਰ ਤੁਹਾਡੇ ਆਂਢ ਗੁਆਂਢ ਜਾਂ ਕੋਈ ਨਾਲ ਹੈਗਾ ਤਾਂ ਉਹਨਾਂ ਨੂੰ ਵੀ ਇਹ ਪ੍ਰਸ਼ਾਦ ਵੰਡ ਦੇਣਾ। ਇੱਦਾਂ ਕਰਨ ਨਾਲ ਉਹ ਵਾਹਿਗੁਰੂ ਤੁਹਾਡੀ ਸੁਖਨਾ ਜ਼ਰੂਰ ਪੂਰੀ ਕਰਨਗੇ, ਤੁਹਾਡੀ ਅਰਦਾਸ ਜ਼ਰੂਰ ਪੂਰੀ ਹੋਵੇਗੀ। ਸਾਧ ਸੰਗਤ ਜੀ, ਸੁਖਮਨੀ ਸਾਹਿਬ ਸੁੱਖਾਂ ਦੀ ਮਣੀ, ਆਪਣੇ ਸਾਰੇ ਦੁੱਖਾਂ ਦਾ ਨਾਸ਼ ਕਰਕੇ ਆਪਾਂ ਨੂੰ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਤੇ ਸਾਧ ਸੰਗਤ ਜੀ, ਇੱਕ ਹੋਰ ਵਿਸ਼ੇਸ਼ ਗੱਲ ਜਿਹਦਾ ਤੁਸੀਂ ਧਿਆਨ ਰੱਖਿਆ ਕਰੋ। ਆਪਾਂ ਕਹਿੰਦੇ ਆ ਕਿ ਆਪਾਂ ਦਿਨ ਵਿੱਚ ਕਈ ਕੁਝ ਲੋਕ ਮੈਂ ਦੇਖੇ ਨੇ, ਉਹ ਇਹ ਕਹਿੰਦੇ ਨੇ ਕਿ ਮੈਂ ਦਿਨ ਵਿੱਚ ਇੰਨੇ ਪਾਠ ਕਰਦਾ, ਪਰ ਜਦੋਂ ਮੈਂ ਉਹਨਾਂ ਨੂੰ ਪਾਠ ਕਰਦਿਆਂ ਦੇਖਦੀ ਹਾਂ ਤਾਂ ਮੈਨੂੰ ਪਤਾ ਲੱਗਦਾ ਹੈ ਕਿ ਉਹ ਅੱਧੇ ਘੰਟੇ ਵਿੱਚ ਕਿੰਨੀਆਂ ਬਾਣੀਆਂ ਜਪ ਜਾਂਦੇ ਹਨ। ਸੋ ਸਾਧ ਸੰਗਤ ਜੀ, ਉਹ ਆਪਾਂ ਨਾਮ ਲੈ ਰਹੇ ਹਾਂ ਕਿ ਆਪਾਂ ਇੰਨੇ ਪਾਠ ਕਰ ਲਏ, ਆਹ ਪਾਠ ਕਰ ਲਿਆ, ਇਹ ਪਾਠ ਕਰ ਲਿਆ, ਪਰ ਸਾਧ ਸੰਗਤ ਜੀ, ਅਸਲ ਵਿੱਚ ਕੀ ਹੈ ਕਿ ਆਪਾਂ ਇੱਕ ਵੀ ਧਿਆਨ ਨਾਲ ਨਹੀਂ ਕੀਤਾ। ਸੋ ਸਾਧ ਸੰਗਤ ਜੀ, ਜਦੋਂ ਗੁਰਬਾਣੀ ਪੜ੍ਹਦੇ ਹੋ, ਓਨੀ ਪੜ੍ਹਿਆ ਕਰੋ ਜੋ ਕਿ ਤੁਹਾਡੇ ਮਨ ਦੇ ਵਿੱਚ ਉਤਰੇ ਤੇ ਤੁਹਾਡੇ ਕੰਨਾਂ ਵਿੱਚ ਉਸ ਦੀ ਆਵਾਜ਼ ਜਾਏ। ਇਹ ਨਹੀਂ ਕਿ ਆਪਾਂ ਕਹਿਣਾ ਹੈ ਮੈਂ ਤਾਂ ਨਿਤਨੇਮ ਸਾਹਿਬ ਵੀ ਕਰ ਲਿਆ, ਮੈਂ ਤਾਂ ਆਸਾ ਦੀ ਵਾਰ ਵੀ ਕਰ ਲਈ, ਮੈਂ ਤਾਂ ਸੁਖਮਨੀ ਸਾਹਿਬ ਵੀ ਕਰ ਲਿਆ, ਪਰ ਕਰ ਪਤਾ ਕਿੰਨੇ ਟਾਈਮ ਚ ਲਿਆ? ਇੱਕ ਘੰਟੇ ਚ। ਸੋ ਸਾਧ ਸੰਗਤ ਜੀ, ਇੱਦਾਂ ਗੁਰੂ ਸਾਹਿਬਾਨਾਂ ਦੇ ਹੁਕਮ ਨਹੀਂ ਹਨ, ਇਹ ਰਹਿਤ ਮਰਿਆਦਾ ਨਹੀਂ ਹੈ। ਜੋ ਵੀ ਗੁਰਬਾਣੀ ਪੜ੍ਹਦੇ ਹੋ ਉਸ ਨੂੰ ਧਿਆਨ ਨਾਲ ਵਿਚਾਰੋ। ਗੁਰਬਾਣੀ ਚਾਹੇ ਜਿੰਨਾ ਸਮਾਂ ਤੁਹਾਡੇ ਕੋਲ ਹੈਗਾ ਏ ਘੱਟ ਪੜ੍ਹ ਲਓ, ਪਰ ਜਿੰਨੀ ਪੜ੍ਹੋ ਉਸ ਨੂੰ ਧਿਆਨ ਨਾਲ ਵਿਚਾਰੋ ਜ਼ਰੂਰ, ਕਿਉਂਕਿ ਉਸ ਗੁਰੂ ਸਾਹਿਬਾਨ ਨੇ ਆਪਣੇ ਪਾਠਾਂ ਦੀ ਗਿਣਤੀ ਨਹੀਂ ਕਰਨੀ। ਉਸਨੇ ਤਾਂ ਉਹ ਸਮਾਂ ਕਾਊਂਟ ਕਰਨਾ ਹੈ ਜੋ ਆਪਾਂ ਉਸ ਦੀ ਸ਼ਰਧਾ ਵਿੱਚ ਗੁਜ਼ਾਰਿਆ ਜਾਂ ਜੋ ਸਮਾਂ ਉਸ ਦੇ ਧਿਆਨ ਧਰਿਆ ਆਪਾਂ, ਉਸਨੇ ਉਸ ਸਮੇਂ ਨੂੰ ਗੁਜ਼ਾ ਦੇਖਣਾ ਹੈ। ਜਿਵੇਂ ਕਿ ਆਪਾਂ ਕਈ ਵਾਰ ਹਰਿਮੰਦਰ ਸਾਹਿਬ ਜਾਂਦੇ ਹਾਂ, ਉੱਥੇ ਮੱਥਾ ਟੇਕਣ ਦੇ ਲਈ ਸੰਗਤ ਲਾਈਨ ਵਿੱਚ ਲੱਗੀ ਹੁੰਦੀ ਹੈ। ਕੁਝ ਸੰਗਤ ਦੇਖਦੇ ਹਾਂ ਕਿ ਬਹੁਤ ਕਾਹਲੀ ਹੁੰਦੀ ਹੈ, ਧੱਕੇ ਮਾਰ ਕੇ ਅੱਗੇ ਲੰਘਦੀ ਜਾਂ ਕੁਝ ਬੱਚਿਆਂ ਨੂੰ ਨਾਲ ਲੈ ਕੇ ਅੱਗੇ ਲੰਘ ਜਾਂਦੇ ਹਨ। ਪਰ ਸਾਧ ਸੰਗਤ ਜੀ, ਉਹ ਇਹ ਨਹੀਂ ਸਮਝਦੇ ਕਿ ਜਿੰਨਾ ਲੇਟ ਮੱਥਾ ਟੇਕਾਂਗੇ, ਜਿੰਨੀ ਜ਼ਿਆਦਾ ਸਮਾਂ ਇਸ ਲਾਈਨ ਵਿੱਚ ਰਵਾਂਗੇ, ਆਪਣੀ ਉਸ ਮਹਾਰਾਜ ਦੇ ਘਰ ਵਿੱਚ ਹਾਜ਼ਰੀ ਓਨਾ ਟਾਈਮ ਜ਼ਿਆਦਾ ਲੱਗੇਗੀ। ਆਪਾਂ ਭੱਜ ਭੱਜ ਕੇ ਮੱਥਾ ਟੇਕ ਕੇ ਵਾਪਸ ਮੁੜ ਕੇ ਕੀ ਕਰਨਾ ਹੈ?
ਕੰਮ ਤਾਂ ਰੋਜ਼ ਹੁੰਦੇ ਰਹਿੰਦੇ ਨੇ, ਇਹ ਤਾਂ ਕਦੇ ਖਤਮ ਨਹੀਂ ਹੋਣੇ। ਪਰ ਕੀ ਇਹ ਇਹ ਕਲਯੁੱਗ ਏ ਨਾ, ਇਹ ਬੰਦੇ ਨੂੰ ਉਸ ਗੁਰੂ ਦੇ ਨਾਲ ਨਹੀਂ ਜੁੜਨ ਦਿੰਦਾ। ਸੋ ਸਾਧ ਸੰਗਤ ਜੀ, ਕਦੇ ਵੀ ਗੁਰੂ ਦੇ ਘਰ ਜਾਣ ਲੱਗਿਆਂ ਕਾਹਲੀ ਨਾ ਕਰਿਆ ਕਰੋ ਤੇ ਨਾ ਗੁਰੂ ਦਾ ਨਾਮ ਜਪਣ ਲੱਗਿਆਂ ਕਾਹਲੀ ਕਰਿਆ ਕਰੋ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਸਨ। ਜੇ ਕੁਝ ਗਲਤੀ ਲੱਗੇ ਤਾਂ ਮਾਫੀ ਬਖਸ਼ਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹਿਣਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।